ਮੇਰਾ ਜਵਾਕ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਪਾਪਾ, ਆ ਪਹਿਲੇ ਵੀ ਨੱਚੇ ਨੁੱਚੇ ਸੀ ਨਾ, ਕਹਿੰਦਾ ਪਾਪਾ ਮੇਰੇ ਵਿਆਹ ਦੇ ਵਿੱਚ ਆਹੀ ਨੱਚਣ ਵਾਲੇ ਬੁਲਾਉਣੇ ਆ। ਲੁਧਿਆਣਾ ਵਾਸੀ ਨੂੰ ਆਹੀ ਕਹਿਣਾ ਚਾਹੁੰਦਾ ਵੀ ਗੁੰਗੇ ਨੇ ਸਾਡੇ ਜਿਹੜੇ ਲੀਡਰ ਮੇਰੇ ਮੁਕਾਬਲੇ ਖੜ੍ਹੇ ਆ, ਬਹਿਰੇ ਨੇ, ਇਹਨਾਂ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ ਆ, ਕਿਉਂਕਿ ਨਾ ਤਾਂ ਲੋਕਾਂ ਦੀ ਆਵਾਜ਼ ਸੁਣਦੇ ਨੇ। ਸਭ ਤੋਂ ਪਹਿਲਾਂ ਜੇ ਡਾਕਟਰ ਬਣਨਾ ਹੋਵੇ ਤਾਂ ਕਰੋੜਾਂ ਰੁਪਏ ਲੱਗਦਾ, ਤੁਹਾਡਾ ਬੱਚਾ ਡਾਕਟਰ ਨਹੀਂ ਬਣਦਾ। ਆਹੋ, ਮੈਂ ਦੇਖਿਆ ਸੀਗਾ ਉੱਥੇ ਜਾਗਰਣ ਹੋ ਰਿਹਾ ਸੀ ਮਹਾਮਾਹੀ ਦਾ ਕਰਾ, ਉੱਥੇ ਪਹੁੰਚੇ ਸੀ, ਡਰਾਮੇ ਕਰ ਰਹੇ ਸੀਗੇ, ਕੋਈ ਫੁੱਲ ਲੈ ਰਿਹਾ ਸੀਗਾ ਕਰਾ। ਅੱਜ ਇਹਨਾਂ ਨੂੰ ਸੀਆਰਾਮ ਵੀ ਚੇਤੇ ਆ ਗਿਆ।
ਲੋਕ ਸਭਾ ਸੀਟ ਲੁਧਿਆਣਾ ਤੋਂ ਜੈ ਪ੍ਰਕਾਸ਼ ਟੀਨੂ ਬਾਣੀਆ ਅੱਜ ਉਮੀਦਵਾਰ ਵਜੋਂ ਚੋਣ ਲੜਨਗੇ, ਜਿਸ ਲਈ ਨਾਮਜ਼ਦਗੀ ਪੱਤਰ ਅੱਜ 9 ਮਈ ਤੋਂ ਮੁੱਲਾਂਪੁਰ ਆਪਣੇ ਸਾਥੀਆਂ ਸਮੇਤ ਬੈਂਡ ਵਾਜਿਆਂ ਨਾਲ ਪੱਟਾਂ 'ਤੇ ਥਾਪੀ ਮਾਰ ਕੇ ਜੇਤੂ ਚਿੰਨ੍ਹ ਬਣਾ ਕੇ ਲੁਧਿਆਣਾ DC ਦਫ਼ਤਰ ਵਿਖੇ ਦਾਖਲ ਕਰਨ ਦੇ ਲਈ ਰਵਾਨਾ ਹੋਇਆ। ਇੱਥੇ ਦੱਸਣਯੋਗ ਹੈ ਕਿ ਲੋਕ ਮੁੱਦਿਆਂ ਨੂੰ ਉਠਾਉਣ ਵਾਲਾ ਟੀਨੂ ਬਾਣੀਆ ਦੋ ਵਾਰ ਪਹਿਲਾਂ ਵੀ 2014 ਅਤੇ 2019 ਵਿੱਚ ਲੋਕ ਸਭਾ ਸੀਟਾਂ ਤੋਂ ਆਪਣੀ ਕਿਸਮਤ ਅਜ਼ਮਾ ਚੁੱਕੇ ਹਨ ਅਤੇ ਤੀਸਰੀ ਵਾਰ ਫਿਰ ਤੋਂ ਮੈਦਾਨ ਵਿੱਚ ਆ ਚੁੱਕੇ ਹਨ। ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣਾ ਵਾਸੀ ਨੂੰ ਆਹੀ ਕਹਿਣਾ ਚਾਹੁੰਦਾ ਵੀ ਗੁੰਗੇ ਨੇ ਸਾਡੇ ਜਿਹੜੇ ਲੀਡਰ ਮੇਰੇ ਮੁਕਾਬਲੇ ਖੜ੍ਹੇ ਆ, ਬਹਿਰੇ ਨੇ, ਇਹਨਾਂ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ ਆ, ਕਿਉਂਕਿ ਨਾ ਤਾਂ ਲੋਕਾਂ ਦੀ ਆਵਾਜ਼ ਸੁਣਦੇ ਨੇ ਤੇ ਨਾ ਹੀ ਆ ਲੋਕਾਂ ਦੀ ਆਵਾਜ਼ ਸੁਣਦੇ ਨੇ ਤੇ ਨਾ ਲੋਕਾਂ ਦੇ ਮੁੱਦੇ ਚੁੱਕਦੇ ਨੇ, ਨਾ ਮੁੱਦਿਆਂ ਨੂੰ ਆ ਹੱਲ ਕਰਦੇ ਨੇ। ਇੰਨੇ ਨੇ ਚਾਰ ਇਹਨਾਂ ਨੇ ਐਮਪੀ ਚੋਂ ਐਮਪੀ ਬਣੇ ਆ, ਐਮਐਲਏ ਰਹੇ ਨੇ, ਆਹ ਇਹਨਾਂ ਨੇ ਕੱਖ ਨਹੀਂ ਕੀਤਾ, ਯਾਨੀ ਕਹਿਣ ਦਾ ਭਾਵ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਐਤਕੀ ਮੈਨੂੰ ਵੋਟਾਂ ਪਾਓ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ, ਦੇਖੋ ਮੈਨੂੰ 14 ਸਾਲ ਹੋ ਗਏ ਤੁਹਾਡੀ ਲੜਾਈ ਲੜਦੇ ਨੂੰ, ਤੁਹਾਡੇ ਬੱਚੇ ਦੀ ਲੜਾਈ ਲੜਦੇ ਨੂੰ, ਤੇ ਐਤਕੀ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਤੇ ਮੈਂ ਅਗਰਵਾਲ ਸਮਾਜ ਨੂੰ ਬੇਨਤੀ ਕਰਦਾ ਵੀ ਮੈਨੂੰ ਤੁਹਾਡੇ ਐਤਕੀ ਸਾਥ ਦੀ ਲੋੜ ਆ।
ਪੱਪੀ ਜੀ ਕਹਿੰਦੇ ਰਾਜਾ ਵੜਿੰਗ ਛੁੱਟੀਆਂ ਮਨਾਉਣ ਆਇਆ।
ਹੈਂ?
ਪੱਪੀ ਜੀ ਤਾਂ ਕਹਿ ਰਹੇ ਰਾਜਾ ਵੜਿੰਗ ਛੁੱਟੀਆਂ ਮਨਾਉਣ।
ਅਸਲ ਵਿੱਚ ਸਾਰੇ ਛੁੱਟੀਆਂ ਮਨਾਉਣ ਹੀ ਆਏ ਆ, ਸਾਰੇ ਇਹਨਾਂ ਗਰਮੀ ਦੀ ਛੁੱਟੀਆਂ ਮਨਾਉਣ ਆਏ ਆ ਤੇ ਕੋਈ ਘੱਟ ਨਹੀਂ ਆ ਹਨਾ ਛੁੱਟੀਆਂ ਮਨਾਉਣ ਦੇ ਚੱਕਰ ਵਿੱਚ ਸਾਰੇ, ਯਾਨੀ ਕਹਿੰਦਾ ਆਪਾਂ ਛੁੱਟੀਆਂ ਲਈ ਆ।
ਇਹ ਕਿਹੜੇ ਕਿਹੜੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਲੈ ਕੇ ਚੱਲੋਗੇ?
ਹਾਂਜੀ, ਮੁੱਦੇ ਵੀਰੇ ਸਾਰੇ ਹੀ ਖੜ੍ਹੇ ਆ।
ਕਿਹੜੇ ਕਿਹੜੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਲੈ ਕੇ?
ਸਭ ਤੋਂ ਪਹਿਲਾਂ ਜੇ ਡਾਕਟਰ ਬਣਨਾ ਹੋਵੇ ਤਾਂ ਕਰੋੜਾਂ ਰੁਪਏ ਲੱਗਦਾ, ਤੁਹਾਡਾ ਬੱਚਾ ਡਾਕਟਰ ਨਹੀਂ ਬਣ ਸਕਦਾ। 1.5-2 ਕਰੋੜ ਰੁਪਏ ਲੱਗਦਾ, ਗਰੀਬ ਦਾ ਬੱਚਾ ਡਾਕਟਰ ਨਹੀਂ ਬਣ ਸਕਦਾ। ਆਪਣੀ ਦੇਖ ਲਓ ਸਿਹਤ ਖਰਾਬ ਹੋ ਜਾਵੇ, ਹਸਪਤਾਲ ਵਿੱਚ ਦਾਖਲ ਹੋ ਜਾਂਦਾ, ਇੱਕ ਇੱਕ ਦਿਨ ਦਾ 2-2 ਲੱਖ ਰੁਪਏ ਲੱਗਣ ਲੱਗ ਗਏ, ਕਹਿਣ ਦਾ ਭਾਵ ਕਰਾ। ਤੇ ਜਿਹੜੇ ਆਹ ਆਪਣੇ ਆ ਕਲੀਨਿਕ ਬਣਾਏ ਹੋਏ ਆ, ਇੱਥੇ ਤਾਂ ਟੀਕੇ ਟੂਕੇ ਲੱਗਦੇ ਆ ਜਾਂ ਡਿਸਪਰਿਨ ਦੀ ਗੋਲੀ ਦੇ ਦਿੰਦੇ ਆ, ਇੱਥੇ ਕੋਈ ਵੱਡੇ ਹੈ ਨਹੀਂ। ਐਕਸਰੇ ਕਰਾਉਣੇ ਹੁਣ ਕੋਈ ਹੈ ਨਹੀਂ ਲੋਕਾਂ ਵਾਸਤੇ, ਇੱਥੇ ਆਮ ਗੱਲਾਂ ਹੈ ਨਹੀਂ ਕਰਾ। ਤੇ ਮੁੱਦੇ ਮੁੱਦੇ ਨੇ ਵੀਰੇ, ਅੱਗੇ ਮੁੱਦੇ ਮੁੱਦੇ ਬਚਣੇ ਆ।
ਇਹ ਕਨ੍ਹਈਆ ਮਿੱਤਲ ਦੀ ਅੱਜ ਬਣੀ ਜਾ ਰਹੀ ਹੈ ਰਾਜਾ ਵੜਿੰਗ ਨਾਲ ਮਿੱਤਲ ਜੀ ਨਾਲ।
ਆਹੋ, ਮੈਂ ਦੇਖਿਆ ਸੀਗਾ ਉੱਥੇ ਜਾਗਰਣ ਹੋ ਰਿਹਾ ਸੀ ਮਹਾਮਾਹੀ ਦਾ ਕਰਾ, ਉੱਥੇ ਪਹੁੰਚੇ ਸੀ, ਡਰਾਮੇ ਕਰ ਰਹੇ ਸੀਗੇ, ਕੋਈ ਫੁੱਲ ਲੈ ਰਿਹਾ ਸੀਗਾ ਕਰਾ। ਅੱਜ ਇਹਨਾਂ ਨੂੰ ਸੀਆਰਾਮ ਵੀ ਚੇਤੇ ਆ ਗਿਆ, ਸਾਡੇ ਤਾਂ ਦਿਲ 'ਚ ਵੱਸਦਾ ਵਾਹਿਗੁਰੂ ਵੀ ਚੇਤੇ ਆ ਗਿਆ। ਤੇ ਇਹਨਾਂ ਨੂੰ ਵੋਟਾਂ ਦੇ ਦਿਨਾਂ ਦੇ ਵਿੱਚ ਆਹ ਧਾਰਮਿਕ ਦੀ ਰਾਜਨੀਤੀ ਕਰਦੇ ਆ। ਮੈਂ ਤਾਂ ਕਨ੍ਹਈਆ ਮਿੱਤਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਬਈ ਕਨਈਆ ਮਿੱਤਲ ਸਾਹਿਬ, ਆਹ ਦੋਨਾਂ ਨੂੰ ਨਾਲ ਹੀ ਲੈ ਜਾਓ, ਰਾਜਾ ਵੜਿੰਗ ਨੂੰ ਵੀ ਤੇ ਮੇਰੇ ਭਰਾ ਵੱਡੇ ਰਵਨੀਤ ਬਿੱਟੂ ਨੂੰ ਵੀ। ਇੱਕ ਨੂੰ ਢੋਲਕੀ ਤੇ ਰੱਖ ਲਿਓ, ਇੱਕ ਨੂੰ ਬਾਜੇ ਤੇ ਰੱਖ ਲਿਓ। ਕੋਲਾ ਪੇਮੈਂਟ ਤੁਹਾਨੂੰ ਮੋਟੀ ਮਿਲਦੀ ਮਿਲਦੀ ਆ ਤੇ ਸਾਨੂੰ ਨਾ ਲੁਧਿਆਣਾ ਵਾਸੀ ਤੋਂ ਇਹਨਾਂ ਖਹਿੜਾ ਛਡਾਓ। ਹੈ ਤਾਂ ਮੇਰੇ ਵੱਡੇ ਭਰਾ ਹੀ ਆ ਤੇ ਫਿਰ ਮੈਂ ਵੀ ਕੋਈ ਗੱਲ ਨਹੀਂ ਅਗਲਾ ਮੇਰਾ ਆਹ ਨੱਚਦੇ ਵੀ ਸੋਹਣੇ ਆ। ਮੇਰਾ ਜਵਾਕ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਪਾਪਾ, ਆ ਪਹਿਲੇ ਵੀ ਨੱਚੇ ਨੁੱਚੇ ਸੀ ਨਾ, ਕਹਿੰਦਾ ਪਾਪਾ ਮੇਰੇ ਵਿਆਹ ਦੇ ਵਿੱਚ ਆਹੀ ਨੱਚਣ ਵਾਲੇ ਬਣਾਉਣੇ ਆ। ਮੈਂ ਕਿਹਾ ਨੱਚਣ ਵਾਲੇ ਨਹੀਂ ਆ ਮੂਰਖਾ, ਮੈਂ ਕਿਹਾ ਇਹ ਤਾਂ ਹੁਣ ਸਾਡੇ ਲੀਡਰ ਦਾ। ਮੈਂ ਕਿਹਾ ਉਹ ਤਾਂ ਰੁੱਸਿਆ ਬੈਠਾ, ਕਹਿੰਦਾ ਆਹੀ ਨੱਚਣ ਵਾਲੇ, ਕਹਿੰਦਾ ਅਸੀਂ ਆਪਦੀ ਉੱਥੇ ਬੁਲਾਉਣੇ ਆ। ਮੈਂ ਜੈ ਪ੍ਰਕਾਸ਼ ਜੈਨ ਸਨ ਆਫ ਨੇਮਚੰਦ, ਜੋ ਕਿ ਹਲਕੇ ਦਾਖੇ ਦਾ ਰਹਿਣ ਵਾਲਾ ਹਾਂ, ਜੋ ਲੋਕ ਸਭਾ ਦੀ ਇੱਕ ਸੀਟ ਨੂੰ ਭਰਨ ਦੇ ਲਈ ਉਮੀਦਵਾਰ ਵਜੋਂ ਪੱਤਰ ਦਾਖਲ ਕੀਤਾ ਹੈ। ਮੈਂ ਪਰਮਾਤਮਾ ਦੀ ਸਹੁੰ ਖਾਂਦਾ ਹਾਂ, ਸੱਚੇ ਦਿਲੋਂ ਪ੍ਰਤਿਗਿਆ ਕਰਦਾ ਹਾਂ ਕਿ ਕਾਨੂੰਨ ਅਨੁਸਾਰ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਪੂਰਨ ਵਿਸ਼ਵਾਸ ਤੇ ਵਫਾਦਾਰੀ ਰੱਖਾਂਗਾ ਤੇ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਤੇ ਇਹਨਾਂ ਵੱਡੇ ਲੀਡਰਾਂ ਵਿਰੁੱਧ ਲੜਾਂਗਾ।